Chandigarh ਦੇ ਛੱਬੀ ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਭਰੀ ਈਮੇਲ ਆਈ ਹੈ, ਜਿਸ ਤੋਂ ਬਾਅਦ ਹਫੜਾ ਦਫੜੀ ਮਚ ਗਈ। ਦੂਜੇ ਪਾਸੇ ਪੁਲਿਸ ਦੀਆਂ ਟੀਮਾਂ ਵੱਖ-ਵੱਖ ਸਕੂਲਾਂ ਦੇ ਵਿੱਚ ਪਹੁੰਚ ਗਈਆਂ ਤੇ ਨਾਲ ਦੀ ਨਾਲ ਸਾਰੇ ਹੀ ਸਕੂਲ ਸਵੇਰੇ ਸਵੇਰੇ ਹੀ ਖਾਲੀ ਕਰਵਾ ਦਿੱਤੇ। ਤਾਂ ਇਸ ਨੂੰ ਲੈ ਕੇ ਤਸਵੀਰਾਂ ਦਿਖਾ ਦਿੰਦੇ ਹਾਂ, ਜਿੱਥੇ ਕਿ ਅ, ਲਗਾਤਾਰ ਪੁਲਿਸ ਦੀਆਂ ਟੀਮਾਂ ਤੇ ਨਾਲ ਦੀ ਨਾਲ ਵੱਖ-ਵੱਖ ਪੁਲਿਸ ਦੀਆਂ ਗੱਡੀਆਂ ਜਿਹੜੀਆਂ ਪਹੁੰਚ ਚੁੱਕੀਆਂ ਨੇ। ਇਸ ਨੂੰ ਲੈ ਕੇ ਅ, ਪ- ਸਕੂਲ ਜਿਹੜੇ ਖਾਲੀ ਕਰਵਾਏ ਗਏ ਨੇ। ਦੂਜੇ ਪਾਸੇ ਚੱਪਾ ਚੱਪਾ, ਕੋਨਾ ਕੋਨਾ ਜਿਹੜਾ ਅ, ਪੁਲਿਸ ਨੇ ਜਿਹੜਾ ਅ, ਤਲਾਸ਼ੀ ਲਿਆ ਗਿਆ, ਜਿਸ ਨੂੰ ਲੈ ਕੇ ਤਸਵੀਰਾਂ ਤੁਸੀਂ ਦੇਖ ਲਓ, ਜਿਸ ਤਰੀਕੇ ਨਾਲ Chandigarh ਦੇ ਵਿੱਚ ਛੱਬੀ ਸਕੂਲ ਜਿਹੜੇ ਐਸਐਸਪੀ ਵੱਲੋਂ ਜਾਣਕਾਰੀ ਦਿੱਤੀ ਗਈ ਹੈ। ਇੱਕ ਸਕੂਲ ਦੇ ਬਾਹਰ ਖੜੇ ਹਾਂ, ਜਿੱਥੇ ਕਿ ਪ੍ਰਾਈਵੇਟ ਤੇ ਸਰਕਾਰੀ ਅ, ਸਕੂਲਾਂ ਦੇ ਵਿੱਚ ਇਹ ਧਮਕੀ ਭਰੀ ਮੇਲ ਆਈ ਹੈ, ਜਿਸ ਤੋਂ ਬਾਅਦ ਪੂਰੇ ਸਕੂਲ ਦੇਖੋ ਤੁਸੀਂ ਖਾਲੀ ਕਰਵਾ ਦਿੱਤਾ। ਦੂਜੇ ਪਾਸੇ ਮੈਂ ਇਸ ਪਾਸੇ ਕਹਾਂ ਕੈਮਰਾਮੈਨ ਨੂੰ ਇਸ ਪਾਸੇ ਆ ਕੇ ਦਿਖਾਇਆ ਜਾਵੇ ਨਾਲ ਨਾਲ, ਤਾਂ ਅੰਦਰ ਵੀ ਜਿਹੜੀਆਂ ਗੱਡੀਆਂ, ਜੇ ਆਪਾਂ ਗੱਲ ਕਰੀਏ ਤਾਂ ਅੰਦਰ ਵੀ ਜਿਹੜੀਆਂ ਪੁਲਿਸ ਦੀਆਂ ਗੱਡੀਆਂ ਖੜੀਆਂ ਨੇ ਤੇ ਦੂਜੇ ਪਾਸੇ ਬਾਹਰ ਵੀ ਜੇ ਗੱਲ ਕਰੀਏ ਤਾਂ ਬਾਹਰ ਹੀ ਪੁਲਿਸ ਮੁਲਾਜ਼ਮ ਤੈਨਾਤ ਨੇ। ਤਾਂ ਅੰਦਰੋਂ ਪੁਲਿਸ ਆ ਤੁਸੀਂ ਦੇਖੋ, ਉੱਥੇ ਸਾਹਮਣੇ ਦਿਖਾ ਦਿਓ, ਅੱਗੇ ਪੁਲਿਸ ਮੁਲਾਜ਼ਮ ਵੀ ਆ ਰਹੇ ਨੇ, ਐਂਬੂਲੈਂਸਾਂ ਅੰਦਰ ਖੜੀਆਂ ਨੇ। ਪੂਰੀ ਚੈਕਿੰਗ ਜਿਹੜੀ ਅ, ਬਰੀਕੀ ਦੇ ਨਾਲ ਕੀਤੀ ਜਾ ਰਹੀ ਹੈ, ਕਿਉਂਕਿ ਅ, ਜਿਸ ਤਰੀਕੇ ਨਾਲ ਐਸਐਸਪੀ Chandigarh ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਅਸੀਂ ਬਰੀਕੀ ਦੇ ਨਾਲ ਪੂਰੀ ਜਾਂਚ ਕਰਾਂਗੇ ਕਿ ਆਖਿਰ ਇਹ ਧਮਕੀ ਭਰੀ ਜਿਹੜੀ ਈਮੇਲ ਆਈ ਹੈ, ਉਹਦੇ ਵਿੱਚ ਕਿਸੇ ਨੇ ਮਜ਼ਾਕ ਕੀਤਾ ਹੈ ਜਾਂ ਫਿਰ ਕਿਤੇ ਨਾ ਕਿਤੇ ਕੋਈ ਥ੍ਰੈਟ ਹੈ ਜਾਂ ਫਿਰ ਕਿਸੇ ਅ, ਇਸ ਤਰੀਕੇ ਦੀ ਦਹਿਸ਼ਤਗਰਦਾਂ ਵੱਲੋਂ ਦਹਿਸ਼ਤ ਫੈਲਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਇਹ ਸਾਰਾ ਕੁਝ ਜਿਹੜਾ ਤੁਸੀਂ ਦੇਖੋ ਕਿ ਅ, ਪੁਲਿਸ ਪੂਰੀ ਜਾਂਚ ਕਰ ਰਹੀ ਹੈ ਤੇ ਜਿਸ ਤਰੀਕੇ ਨਾਲ ਅ, ਧਮਕੀ ਆਈ ਹੈ ਵੱਖ-ਵੱਖ ਸਕੂਲਾਂ ਨੂੰ, ਤਾਂ ਉਸ ਤੋਂ ਬਾਅਦ ਕਿਤੇ ਨਾ ਕਿਤੇ ਮਾਪਿਆਂ ਦੇ ਮਨ ਦੇ ਵਿੱਚ ਡਰ ਜ਼ਰੂਰ ਹੈ, ਪਰ ਪੁਲਿਸ ਵੱਲੋਂ ਕਿਹਾ ਗਿਆ ਕਿ ਸਤਰਕ ਰਹਿਣ ਦੀ ਲੋੜ ਹੈ, ਅ, ਡਰਨ ਦੀ ਲੋੜ ਨਹੀਂ। ਜਿਸ ਤਰੀਕੇ ਨਾਲ ਇਹ ਧਮਕੀ ਭਰੀ ਈਮੇਲ ਆਈ ਹੈ ਤਾਂ ਉਸ ਤੋਂ ਬਾਅਦ ਲਗਾਤਾਰ ਚੈਕਿੰਗ ਜਿਹੜੀ ਚੱਲ ਰਹੀ ਹੈ। ਦੂਜੇ ਪਾਸੇ ਗੱਡੀਆਂ ਜਿਹੜੀਆਂ ਇਸ ਜਗ੍ਹਾ ਉੱਤੇ ਬੰਬ ਅ, ਰੋਧਕ ਜਿਹੜੀਆਂ ਅ, ਜੇ ਗੱਲ ਕਰੀਏ ਤਾਂ ਦਸਤਾਵੇਜ਼ ਇਸ ਜਗ੍ਹਾ ਤੇ ਪਹੁੰਚ ਕੇ। ਦੂਜੇ ਪਾਸੇ ਅ, ਦਿਖਾ ਦਿਓ ਅੰਦਰ ਵੀ, ਮੈਂ ਫਿਰ ਕਹਾਂਗਾ ਇਹ ਇੱਕ ਪ੍ਰਾਈਵੇਟ ਸਕੂਲ ਹੈ, ਜਿੱਥੇ ਕਿ ਪ੍ਰਾਈਵੇਟ ਸਕੂਲ ਦੇ ਅੰਦਰ ਜਿਹੜੀਆਂ ਤੁਸੀਂ ਦੇਖੋ ਕਿ ਅ, ਪੁਲਿਸ ਦੀਆਂ ਗੱਡੀਆਂ ਤੇ ਐਂਬੂਲੈਂਸ ਸਾਰਾ ਕੁਝ ਜਿਹੜਾ ਮੌਕੇ ਤੇ ਪੁਲਿਸ ਵੱਲੋਂ ਜਿਹੜਾ ਲਿਆ ਗਿਆ, ਤਾਂ ਉਸ ਤੋਂ ਬਾਅਦ ਪੂਰੀ ਚੈਕਿੰਗ ਬਰੀਕੀ ਦੇ ਨਾਲ ਕੀਤੀ ਜਾ ਰਹੀ ਹੈ। Chandigarh ਦੇ ਤੁਸੀਂ ਦੇਖੋ ਕਿ ਛੱਬੀ ਸਕੂਲ, ਛੱਬੀ ਸਕੂਲਾਂ ਨੂੰ ਧਮਕੀ ਭਰੀ ਮੇਲ ਆਈ ਹੈ, ਜਿਸ ਤੋਂ ਬਾਅਦ ਅ, ਹਫੜਾ ਦਫੜੀ ਜ਼ਰੂਰ ਮਚੀ ਹੈ। ਜਿਹੜੇ ਮਾਪੇ ਆਪ ਛੱਡਣ ਸਕੂਲਾਂ 'ਚ ਬੱਚੇ ਆਉਂਦੇ ਸੀ, ਉਹਨਾਂ ਨੂੰ ਅ, ਸਕੂਲ ਟੀਚਰਾਂ ਨੇ ਕਾਲ ਕਰਕੇ ਕਿਹਾ ਕਿ ਤੁਸੀਂ ਆਪਣੇ ਬੱਚਿਆਂ ਨੂੰ ਸਕੂਲ ਤੋਂ ਲੈ ਜਾਓ, ਜਿਸ ਤੋਂ ਬਾਅਦ ਅ, ਕਈ ਜਿਹੜੀਆਂ ਜੇ ਆਪਾਂ ਸਕੂਲ ਬੱਸਾਂ ਦੀ ਗੱਲ ਕਰੀਏ ਜਾਂ ਸਕੂਲ ਵੈਨਾਂ ਦੇ ਵਿੱਚ ਬੱਚੇ ਆਉਂਦੇ ਸੀ, ਤਾਂ ਉਹਨਾਂ ਬੱਚਿਆਂ ਨੂੰ ਵਾਪਸ ਘਰ ਮੋੜ ਦਿੱਤਾ ਹੈ ਤੇ ਅਗਲੇ ਹੁਕਮ ਜਿਹੜੇ ਹੁਣ ਜਾਰੀ ਕਰੇਗੀ ਪੁਲਿਸ, ਜਿਸ ਨੂੰ ਲੈ ਕੇ ਪੁਲਿਸ ਅ, ਪ੍ਰਸ਼ਾਸਨ ਵੱਲੋਂ ਦੱਸਿਆ ਗਿਆ ਕਿ ਅ, ਪੈਨਿਕ ਹੋਣ ਦੀ ਲੋੜ ਨਹੀਂ, ਲਗਾਤਾਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਇਸ ਤਰੀਕੇ ਦੀ ਜੋ ਦਹਿਸ਼ਤਗਰਦ ਨੇ ਜਿਨ੍ਹਾਂ ਨੇ ਧਮਕੀ ਭਰੀ ਈਮੇਲ ਭੇਜੀ ਹੈ, ਤਾਂ ਉਹਨਾਂ ਦਾ ਪੂਰਾ ਅਸੀਂ ਬਾਇਓਡਾਟਾ ਖੰਗਾਲ ਰਹੇ ਹਾਂ ਜਿਸ ਤਰੀਕੇ ਨਾਲ ਸਾਈਬਰ ਤਰੀਕੇ ਦੇ ਨਾਲ। ਤਾਂ ਦੂਜੇ ਪਾਸੇ ਦੱਸ ਦਿੰਦੇ ਹਾਂ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ ਜਿਹੜੇ ਫਰਵਰੀ ਮਹੀਨੇ ਦੇ ਵਿੱਚ ਆ ਰਹੇ ਨੇ, ਇਸ ਨੂੰ ਲੈ ਕੇ ਇਹ ਵੀ ਦੇਖਿਆ ਜਾ ਸਕਦਾ ਕਿ ਉਹਨਾਂ ਨੂੰ ਕਿਤੇ ਨਾ ਕਿਤੇ ਡਰਾਉਣ ਦੀ ਜਾਂ ਕਿਸੇ ਤਰੀਕੇ ਦੀ ਇਹ ਧਮਕੀਆਂ ਜਿਹੜੀਆਂ ਦਿੱਤੀਆਂ ਜਾ ਸਕਦੀਆਂ ਸੀ। ਪਰ ਇਹ ਸੂਤਰਾਂ ਤੋਂ ਹਵਾਲੇ ਤੋਂ ਹੀ ਖਬਰ ਹੈ ਕਿਸ ਤਰੀਕੇ ਦੀਆਂ ਜਿਹੜੀਆਂ ਕਿਤੇ ਨਾ ਕਿਤੇ ਕਿਆਸ ਲਗਾਈਆਂ ਵੀ ਲਗਾਈਆਂ ਜਾ ਰਹੀਆਂ ਨੇ। ਪਰ ਕਿਤੇ ਨਾ ਕਿਤੇ ਤੁਸੀਂ ਦੇਖੋ ਕਿ ਜਿਹੜੀਆਂ ਧਮਕੀ ਭਰੀ ਮੇਲ ਆਈਆਂ ਤਾਂ ਉਸ ਤੋਂ ਬਾਅਦ ਪੁਲਿਸ ਪੁਲਿਸ ਸਤਰਕ ਹੈ। Chandigarh ਦੇ ਚੱਪੇ ਚੱਪੇ ਤੇ ਹੁਣ ਪੁਲਿਸ ਦਾ ਪਹਿਰਾ ਹੈ, ਤਾਂ ਵੱਖ-ਵੱਖ ਜਗ੍ਹਾ ਪੁਲਿਸ ਦੇ ਨਾਕੇ ਵੀ ਲੱਗ ਚੁੱਕੇ ਨੇ। ਦੂਜੇ ਪਾਸੇ ਜੋ ਕੋਈ ਇਸ ਤਰੀਕੇ ਦੀ ਲਵਾਰਸ ਵਸਤੂ ਪੁਲਿਸ ਨੂੰ ਮਿਲਦੀ ਹੈ ਤਾਂ ਉਸ ਤੋਂ ਬਾਅਦ ਕਿਤੇ ਨਾ ਕਿਤੇ ਪੂਰੇ ਬਰੀਕੀ ਦੇ ਨਾਲ ਪੁਲਿਸ ਜਾਂਚ ਕਰ ਰਹੀ ਹੈ। ਇਹ ਤਸਵੀਰਾਂ ਤੁਸੀਂ ਦੇਖ ਲਓ, ਜਿਸ ਤਰੀਕੇ ਨਾਲ ਪੁਲਿਸ ਦੀਆਂ ਟੀਮਾਂ ਲਗਾਤਾਰ ਪਹੁੰਚੀਆਂ ਹੋਈਆਂ ਨੇ। ਇਸ ਜਗ੍ਹਾ ਉੱਤੇ ਪੂਰੀ ਚੈਕਿੰਗ ਬਰੀਕੀ ਦੇ ਨਾਲ ਕੀਤੀ ਜਾ ਰਹੀ ਹੈ। ਤੇ ਸਕੂਲ ਦੇ ਵਿੱਚ ਹੁਣ ਵੀ ਜਿਹੜੇ ਜੇ ਆਪਾਂ ਗੱਲ ਕਰੀਏ ਤਾਂ ਕੱਲ੍ਹ ਕੱਲ੍ਹ ਸਕੂਲ ਦੇ ਵਿੱਚ ਪੁਲਿਸ ਲਗਾਤਾਰ ਹੁਣ ਕਾਫੀ ਦੇਰ ਤੋਂ, ਜਿਹੜੀ ਸਵੇਰ ਤੋਂ ਗੱਲ ਕਰੀਏ ਅੱਠ ਸਾਢੇ ਅੱਠ ਵਜੇ ਦੇ ਕਰੀਬ ਹੈ ਜਦੋਂ ਪੁਲਿਸ ਨੂੰ ਜਿਹੜੀ ਇਹ ਧਮਕੀ ਭਰੀ ਮੇਲ ਦੀ ਜਾਣਕਾਰੀ ਮਿਲੀ ਸੀ ਚਾਰ ਸਕੂਲਾਂ ਦੀ ਪਹਿਲਾਂ। ਉਸ ਤੋਂ ਬਾਅਦ ਫਿਰ ਐਸਐਸਪੀ ਜਾਣਕਾਰੀ ਦਿੰਦੇ ਨੇ ਕਿ ਹੁਣ ਤੱਕ ਬਾਰਾਂ ਵਜੇ ਤੱਕ ਜਿਹੜੀ ਗੱਲ ਸਾਹਮਣੇ ਆਈ ਕਿ ਛੱਬੀ ਸਕੂਲਾਂ ਨੂੰ ਜਿਹੜੀ ਇਹ ਧਮਕੀ ਭਰੀ ਮੇਲ ਆਈ ਸੀ, ਜਿਸ ਤੋਂ ਬਾਅਦ ਇਕੱਲੇ ਇਕੱਲੇ ਸਕੂਲ ਦੇ ਵਿੱਚ ਵੱਖ-ਵੱਖ ਟੀਮਾਂ ਬਣਾ ਕੇ ਪੁਲਿਸ ਨੇ ਭੇਜ ਦਿੱਤੀਆਂ ਨੇ। ਇਸ ਮੌਕੇ ਐਸਐਸਪੀ Chandigarh ਨੇ ਕੀ ਕਿਹਾ, ਪਹਿਲਾਂ ਤੁਸੀਂ ਉਹ ਵੀ ਸੁਣੋ।
ਥ੍ਰੈਟ ਜਿਹੜੀ ਮੇਲ ਆਈ ਹੈ ਸਕੂਲਾਂ ਦੇ ਵਿੱਚ, ਕਿਸ ਤਰ੍ਹਾਂ ਦੀ ਹੁਣ ਪੁਲਿਸ ਵੱਲੋਂ ਤਿਆਰੀ ਕੀਤੀ ਗਈ ਹੈ, ਕਿਸ ਤਰ੍ਹਾਂ ਦੀ?
ਮੈਮ ਹਿੰਦੀ ਵਿੱਚ। ਦੇਖੋ, ਅੱਜ ਸਵੇਰੇ ਅ, ਤਕਰੀਬਨ ਅੱਠ ਵਜੇ ਦੇ ਕੋਲ ਸਾਡੇ ਕੋਲ ਕੰਟਰੋਲ ਰੂਮ ਤੇ ਕਾਲ ਆਈ ਸੀ। ਅ, ਤਕਰੀਬਨ ਚਾਰ ਸਕੂਲਾਂ ਨੇ ਸਵੇਰੇ ਸਾਨੂੰ ਅੱਠ ਵਜੇ ਕਾਲ ਕਰਕੇ ਦੱਸਿਆ ਕਿ ਉਹਨਾਂ ਦੇ ਸਕੂਲ 'ਚ ਇੱਕ ਈਮੇਲ ਰਿਸੀਵ ਹੋਈ ਹੈ ਜਿਹਦੇ 'ਚ ਬੰਬ ਉਡਾਉਣ ਦੀ ਧਮਕੀ ਉੱਥੇ ਸਕੂਲ ਨੂੰ ਦਿੱਤੀ ਗਈ ਸੀ। ਇਸ ਤੋਂ ਬਾਅਦ ਸਾਨੂੰ ਕੁਝ ਹੋਰ ਸਕੂਲਾਂ ਤੋਂ ਕਾਲ ਆਈ ਹੈ ਤੇ ਹੁਣ ਤਕਰੀਬਨ ਬਾਰਾਂ ਵਜੇ ਤੱਕ ਸਾਨੂੰ ਟੋਟਲ ਛੱਬੀ ਸਕੂਲਾਂ ਤੋਂ ਕਾਲ ਆਈ ਹੈ ਜਿਹੜੀ ਐ- ਐਵੇਂ ਦੀ ਈਮੇਲ ਜਿਹੜੀ ਉਹਨਾਂ ਨੂੰ ਰਿਸੀਵ ਹੋਈ ਹੈ। ਜਿਵੇਂ ਹੀ ਸਾਡੇ ਕੰਟਰੋਲ ਰੂਮ ਤੇ ਇੱਕ ਸੌ ਬਾਰਾਂ ਤੇ ਕਾਲ ਆਈ ਹੈ, ਉਸ ਤੋਂ ਬਾਅਦ ਲੋਕਲ ਪੁਲਿਸ ਦੀ ਟੀਮਸ, ਉਹਦੇ ਨਾਲ ਫਾਇਰ ਬ੍ਰਿਗੇਡ ਤੇ ਐਂਬੂਲੈਂਸ ਤੇ ਨਾਲ ਹੀ ਬੰਬ ਡਿਸਪੋਜ਼ਲ ਸਕੁਆਡ ਦੀ Chandigarh ਪੁਲਿਸ ਦੀ ਟੀਮਸ ਜਿਹੜੀਆਂ ਚੌਵੀ ਘੰਟੇ ਹਾਜ਼ਰ ਰਹਿੰਦੀਆਂ, ਸਾਰਿਆਂ ਨੇ ਰਿਸਪੌਂਡ ਕੀਤਾ ਹੈ। ਅ, ਹੁਣ ਤੱਕ ਤਕਰੀਬਨ ਬਾਰਾਂ ਵਜੇ ਨੇ ਤੇ ਹੁਣ ਤੱਕ ਦਸ ਸਕੂਲਾਂ 'ਚ ਅਸੀਂ ਐਂਟੀ ਸੈਬੋਟੇਜ ਚੈੱਕ ਕਰਾ ਕੇ ਬੀਡੀਐਸ ਟੀਮਸ ਦੇ ਥਰੂ ਵਿਜ਼ੂਅਲ ਚੈੱਕ ਕਰਾ ਕੇ ਸਾਰਾ ਸੈਨੀਟਾਈਜ਼ ਕਰ ਦਿੱਤਾ ਸਕੂਲ ਨੂੰ ਤੇ ਸਾਰੇ ਦਸ ਦੇ ਦਸ ਸਕੂਲ ਸੇਫ ਹੈ। ਇਸ ਤੋਂ ਇਲਾਵਾ ਜਿੰਨੇ ਸੋਲਾਂ ਸਕੂਲਸ ਹੈ ਉੱਥੇ ਐਜ਼ ਵੀ ਸਪੀਕ ਉੱਥੇ ਐਂਟੀ ਸੈਬੋਟੇਜ ਚੈੱਕ ਚੱਲ ਰਿਹਾ ਹੈ ਤੇ ਥੋੜੀ ਦੇਰ 'ਚ ਹੀ ਉਹ ਵੀ ਅਸੀਂ ਅ, ਜੋ ਵੀ ਰਿਪੋਰਟ ਹੋਏਗੀ ਤੁਹਾਨੂੰ ਅਸੀਂ ਅਪਡੇਟ ਇਹਦੇ ਬਾਰੇ ਕਰ ਦਾਂਗੇ। ਜਿਹੜੀ ਈਮੇਲ ਰਿਸੀਵ ਹੋਈ ਹੈ ਉਹ ਇੱਕ ਜੀਮੇਲ ਦੇ ਈਮੇਲ ਆਈਡੀ ਤੋਂ ਰਿਸੀਵ ਹੋਈ ਹੈ ਤੇ ਉਹਦੀ ਐਨਾਲਿਸਿਸ ਸਾਡੀ Chandigarh ਪੁਲਿਸ ਦੀ ਸਾਈਬਰ ਟੀਮ ਕਰੰਟਲੀ ਕਰ ਰਹੀ ਹੈ ਤੇ ਇਹਦੇ ਮਾਮਲੇ 'ਚ ਇੱਕ ਮੁਕੱਦਮਾ ਐਫ ਆਰ ਅਸੀਂ ਦਰਜ ਕਰ ਲਿੱਤੀ ਗਈ ਹੈ ਸੈਕਟਰ ਸਤਾਰਾਂ ਥਾਣੇ 'ਚ। ਇਸ ਤੋਂ ਬਾਅਦ ਮੈਂ ਦੱਸਣਾ ਚਾਹਾਂਗੀ ਕਿ ਕੋਈ ਵੀ ਹਾਲੇ ਪੈਨਿਕ ਕਰਨ ਦੀ ਲੋੜ ਨਹੀਂ ਹੈ। ਐਡਮਿਨਿਸਟ੍ਰੇਸ਼ਨ ਵੱਲੋਂ, ਪੁਲਿਸ ਵੱਲੋਂ ਪੂਰੀ ਹੀ ਅਲਰਟਨੈਸ ਨਾਲ ਇਮੀਡੀਏਟਲੀ ਰਿਸਪੌਂਡ ਕਰਕੇ ਦਸ ਸਕੂਲਾਂ ਦੀ ਚੈਕਿੰਗ ਕਰ ਲਿੱਤੀ ਗਈ ਹੈ ਤੇ ਉਹਨੂੰ ਸੈਨੀਟਾਈਜ਼ ਕਰ ਦਿੱਤਾ ਗਿਆ ਹੈ। ਅ, ਸਾਰੀ ਪਬਲਿਕ ਨੂੰ ਅਪੀਲ ਹੈ ਤੇ ਪੇਰੈਂਟਸ ਨੂੰ ਵੀ ਅਪੀਲ ਹੈ ਕਿ ਪੈਨਿਕ ਨਾ ਕਰਨ ਤੇ ਜੋ ਵੀ ਕੋਈ ਅਪਡੇਟ ਹੋਏਗੀ ਅਸੀਂ ਜਨਰਲ ਪਬਲਿਕ ਨਾਲ ਫਾਰਮਲ ਚੈਨਲ ਦੇ ਥਰੂ ਸ਼ੇਅਰ ਕਰਾਂਗੇ।
ਮੈਮ, ਇਨੀਸ਼ੀਅਲ ਇਨਵੈਸਟੀਗੇਸ਼ਨ ਚ ਕੋਈ ਪਤਾ ਲੱਗਿਆ ਹੋਗਾ ਕਿ ਜਿਹੜੀ ਮੇਲ ਹੈ ਕਿੱਥੋਂ ਆਈ ਹੈ? ਕੋਈ ਸਾਈਬਰ ਸੈੱਲ ਤੁਹਾਡਾ ਜਿਹੜਾ IT department ਹੈ ਕੁਝ ਕੰਮ ਕਰ ਰਿਹਾ ਉਹਦੇ 'ਚ?
ਮੈਂ ਤੁਹਾਨੂੰ ਪਹਿਲੇ ਹੀ ਅਪਡੇਟ ਕਰਤਾ ਕਿ ਜਿਹੜੀ ਈਮੇਲ ਦੀ ਅਸੀਂ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ ਹੈ, ਜਿਵੇਂ ਹੀ ਕੋਈ ਅਪਡੇਟ ਹੋਏਗੀ ਇਸ ਤੋਂ ਇਲਾਵਾ ਜਿੰਨਾ ਮੈਂ ਹੁਣ ਦੱਸਿਆ ਉਹ ਤੁਹਾਨੂੰ ਅਸੀਂ ਜਲਦੀ ਦੇ ਦਾਂਗੇ।
ਮੈਮ, जो मेल रिसीव हुई है उसमें क्या स्कूलों का ही जिक्र है या प्रधानमंत्री जिस तरीके से पहुंच रहे हैं, पंजाब आने वाले हैं, क्या उसका भी जिक्र किया गया है?
ਮੈਮ, ਮੇਲ ਦੇ ਨਾਮ ਕਿਹਦੇ ਨਾਮ ਤੋਂ ਆਈ ਸੀਗੀ ਕੁਝ?
ਈਮੇਲ ਜਿਹੜੀ ਐਡਰੈਸ ਕੀਤੀ ਗਈ ਹੈ ਉਹ ਸਕੂਲਸ ਨੂੰ ਐਡਰੈਸ ਕੀਤੀ ਗਈ ਹੈ ਤੇ ਉਹਦੇ 'ਚ ਕੁਝ ਹੋਰ ਵੀ ਡਿਟੇਲਸ ਹੈ ਈਮੇਲ 'ਚ, ਜਿਹੜੀ ਅਸੀਂ ਤੁਹਾਨੂੰ ਪ੍ਰੈਸ ਨੋਟ ਦੇ ਜ਼ਰੀਏ ਅਸੀਂ ਤੁਹਾਨੂੰ ਸ਼ੇਅਰ ਕਰ ਦਾਂਗੇ।
मैम, स्कूल के लिए कोई सजेशन है स्कूल्स के लिए, अगर कोई ऐसी ईमेल आए या कोई थ्रेट आए तो क्या करें?
अभी अभी हम एक प्रोसीजर हम फॉर्म कर रहे हैं और सारे स्कूल्स को इन्फॉर्म कर देंगे। अभी तक एडमिनिस्ट्रेशन की तरफ से यही है, जिन स्कूल्स ने अपनी तरफ से वॉलंटरली छुट्टी कर दी है, वो बच्चे चले गए हैं। अगर कोई पेरेंट्स अपने बच्चों को पिक करना चाहते हैं, वो जा रहे हैं। बाकी के स्कूल जहाँ पे थ्रेट कॉल नहीं है, वो पीसफुली रन हो रहे हैं, अभी भी चल रहे हैं और अपने नॉर्मल टाइम तक चलेंगे।
एक सौ बारह पर ही रिपोर्ट करने के लिए है मैम, अगर नेक्स्ट टाइम कोई ऐसी थ्रेट आए या कुछ?